ਭਾਈ ਨਰਨ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ ਜਿੱਥੇ ਪੁਲਿਸ ਨੇ 10 ਦਿਨ ਦਾ ਰਿਮਾਨਡ ਮੰਗਿਆ ਸੀ ਤੇ ਜਿਹੜੇ ਚ ਉਹਨਾਂ ਨੇ ਇਹ ਲਿਖਿਆ ਸੀਗਾ ਪੀ ਲਕshmi ਲਕੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਨ ਸਿੰਘ ਨੇ ਕੀਤੀ ਆ ਕੱਲ ਰਾਤ ਵੀ ਉੱਥੇ ਕੋਈ ਹਥਿਆਰਮੈਲ ਕੋਈ ਆ ਉਹ ਰਿਕਵਰ ਕਰਾਉਣੇ ਆ ਇਸ ਕਰਕੇ ਸਾਨੂੰ ਦੱਸ ਦੇਂਦਾ ਮਾਲ ਵਾਂਗੂ ਮੰਗਿਆ ਉਹਨਾਂ ਨੇ ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸਿਕ ਗੱਲ ਕੀਤੀ ਵੀ ਹਾਰਡ ਕੋਰ ਕ੍ਰਿਮੀਨਲ ਆ ਜੀ ਐਕਚੁਅਲ ਅਫੈਂਡਰ ਆ ਇਹਦੇ ਤੇ 31 ਕੇਸ ਰਹੇ ਆ ਜਦਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰੈਨ ਸਿੰਘ ਚੌੜਾ ਇੱਕ ਪੜਿਆ ਲਿਖਿਆ ਡਬਲ ਐਮਏ ਵਿਅਕਤੀ ਆ ਇਹਦੇ ਦੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ ਸਾਰੇ ਬਦੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ ਤੇ ਜਿਹੜੀ ਡਿਸਕਲੋਜ਼ਰ ਵੀ ਆ ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ ਕਿਉਂਕਿ ਨਰੈਣ ਸਿੰਘ ਕਦੋਂ ਗਏ ਜ਼ੂਪੀ ਦੇ ਵਿੱਚ ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ ਤੇ ਉਹਨਾਂ ਦੇ ਫਿਰ ਬੱਸ ਦੀ ਵਿੱਚ ਚੈਕਿੰਗ ਕੀਤੀ ਗਈ ਸੀ ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ ਉਤੋਂ ਸਾਰਾ ਸਮਾਨ ਲਿਆ ਉਹ ਸਾਰੇ ਲੈਪਟਾਪ ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲੈਡੀ ਰਿਕਵਰ ਹੋ ਚੁੱਕਿਆ ਤੇ ਉਹਦੇ ਚ 9mm ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ ਕਿਹਦਾ ਜੀ ਉਹ ਤੇ ਉਹਨੇ ਕਿਹਦਾ ਤਾਂ ਕੀ ਉਹ ਤੇ ਪੁਲਿਸ ਦੱਸੂਗੀ ਨਾ ਪ੍ਰੋਸੀਕਿਊਸ਼ਨ ਕੇਸ ਆ ਸੋ ਉਹਨਾਂ ਨੂੰ 3 ਦਿਨ ਦਾ ਰਮਾਨ ਜਿਹੜਾ ਮਿਲਿਆ ਹੈਗਾ ਹਾਂ ਤੇ ਹੁਣ 11 ਤਰੀਕ ਨੂੰ ਪੇਸ਼ ਕਰਨਗੇ ਇਹ ਖੇਦੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਿਾਰ ਰੱਖੇਗੇ ਕੀ ਦੱਸਿਆ ਜੀ ਮੈਂ ਯਾਰ ਥੋੜੋ ਕਹਿਣ ਦਿਆਂ ਇਹ ਤਾਂ ਪੁਲਿਸ ਕਹਿਣ ਈ ਆ ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ ਉਹ ਕਹਿਨ ਜੂ ਇਨਵੈਸਟੀਗੇਸ਼ਨ ਹੋ ਮੀ ਮੈਂ ਸਰਪਰ ਕਦੋਂ ਰੱਖੇ ਪੁਲਿਸ ਨੂੰ ਪੁੱਛੋ ਮੈਂ ਇਹ ਕਹਿੰਦਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਫੀਲੀ ਚ ਇਤਿਆਹ ਰੱਖੇ ਸੀ ਉਹ ਕਬਦ ਕਰਾਉਣੇ ਆ ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰੈਨ ਸਿੰਘ ਕਦੋਂ ਰੱਖ ਕੇ ਆਇਆ ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ ਉਸ ਵਾਸਤੇ ਉਹਨਾਂ ਨੇ ਰਿਮਾਂਡ 3 ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ 11 ਤਰੀਕ ਨੂੰ ਪੇਸ਼ 11 ਤਰੀਕ ਨੂੰ ਪੇਸ਼ ਕੀਤਾ ਜਾਊਗਾ ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਯਾਤ ਟਵਾਈਸ ਅ ਡੇ ਜਿਹੜੀ ਆ ਦਿਨ ਚ ਦੋ ਵਾਰੀ ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ 11:00 ਨੂੰ ਪੇਸ਼ ਕਰਨਗੇ ਜੋ ਇਨੀਸ਼ੀਅਲ 4 ਤਰੀਕ ਨੂੰ ਰਿਕਵਰੀ ਹੋਈ ਸੀ ਉਹੀ ਰਿਕਵਰੀ ਆ ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨਾਮਿਨੇਟ ਕੀਤਾ ਗਿਆ ਨਾ ਕੋਈ ਧਾਰਾ ਦੇ ਵਿੱਚ ਵਾਦਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ ਵਗੈਰਾ ਹੋਇਆ ਓਕੇ ਜੀ ਦੇਖੋ ਜੋ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ ਕਈ ਚੀਜ਼ ਵਰੀ ਕਈ ਵਰੀ ਹੈ ਜ ਜਾਂਚ ਪ੍ਰਭਾਵਤ ਹੁੰਦੀ ਹੈ ਇਹ ਅਸੀਂ ਹੁਣ 3 ਦਿਨ ਦਾ ਦੁਬਾਰਾ ਰਿਮਾਰਡ ਲਿਆ ਦੁਬਾਰਾ ਇਹ ਕੋਸ਼ਿਸ਼ ਕਰਕੇ ਦੁਬਾਰਾ 11 ਤਿੰਨ ਨੂੰ ਫੇਰ ਪੇਸ਼ ਕਰਾਂਗੇ ਸਰ ਜਿਹੜਾ ਵਿੱਚਾ ਕੋਈ ਕੋਈ ਜਿਹੜਾ ਆਪਣੀ ਸਰ ਜਿਹੜਾ ਆਪਣੀ ਯੂਜ਼ ਕੀਤਾ ਗਿਆ ਉਹ ਲਾਇਸੈਂਸੀ ਵੀ ਆਪਣੀ ਸੀਗਾ ਸਰ ਉਹ ਜਾਂਚ ਦਾ ਵਿਸ਼ਾ ਜੀ ਉਹ ਤੁਹਾਨੂੰ ਬਾਅਦ ਦੱਸਿਆ ਜਾਊਗਾ ਸਰ 3 ਦਿਨ ਰਿਮਾਰਡ ਤੇ ਰੱਖਿਆ ਕੋਈ ਜਾਣਕਾਰੀ ਸਰ ਹੋ ਜਾਈਗੀ ਅਸਲ ਵਿੱਚ ਜਾਂ ਚੱਲ ਰਹੀ ਹੈ ਜੀ ਜਾਂ ਚੱਲਦੀ ਸਰ ਚੋ ਸਰ ਬੀਵੀਆਰ ਵੀ ਲਿਆ ਸੀਗਾ ਤੁਹਾਨੂੰ ਹਾਡਿਕਲ ਵੀ ਲਿਆ ਸੀਗਾ ਲੇ ਜਿ ਇਹੋ ਜਿਹੀ ਕੋਈ ਗੱਲ ਨਹੀਂ ਸਰ 11 ਦਿਨ ਜਾਂ ਫੇਰ ਤੋਂ ਪੇਸ਼ ਕੀਤਾ ਜਾਏਗਾ 11 ਦਿਨ ਦੁਬਾਰਾ ਪੇਸ਼ ਕਰਦੇ ਸਰ ਠੀਕ ਹੈ ਸਰ ਨਾਮ ਮਾਰਿਆ ਸੀਗਾ